ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਲੱਗਦਾ ਹੈ ਟਰੰਪ, ਮੋਦੀ ਤੇ ਭਗਵੰਤ ਮਾਨ ਤਿੰਨੇ ਇੱਕ ਸਮਾਨ ਨੇ। ਕਿਵੇਂ ਨੇ, ਥੋੜ੍ਹਾ ਜਿਹਾ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ। ਜਿਹੜੇ ਵੀ ਬੰਦਿਆਂ ਨੇ ਉੱਥੇ ਅਮਰੀਕਾ ਦੇ ਵਿੱਚ ਕਿਸੇ ਪ੍ਰੋਟੈਸਟ 'ਚ ਹਿੱਸਾ ਲਿਆ, ਉਹਨਾਂ ਨੂੰ ਫੜ ਫੜ ਕੇ ਬਾਹਰ ਕੱਢਿਆ ਜਾ ਰਿਹਾ ਹੈ, ਉਹਨਾਂ 'ਤੇ ਮੁਕੱਦਮੇ ਕੀਤੇ ਜਾ ਰਹੇ ਹੈ, ਉਹਨਾਂ ਦੀ ਐਨਰੋਲਮੈਂਟ ਕੈਂਸਲ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਯੂਨੀਵਰਸਿਟੀਆਂ 'ਚ ਦਾਖਲਾ ਬੰਦ ਕੀਤਾ ਜਾ ਰਿਹਾ ਹੈ। ਮੋਦੀ ਸਾਹਿਬ ਜੋ ਕੋਈ ਬੋਲਦੇ ਹੈ, ਉਹਨਾਂ 'ਤੇ ਬਿਨਾਂ ਮੁਕੱਦਮਾ ਚਲਾਏ ਕਿੰਨੀ ਕਿੰਨੀ ਦੇਰ ਉਹਨਾਂ ਨੂੰ ਅੰਦਰ ਰੱਖਦੇ ਹੈ, ਬੜੇ ਗੰਭੀਰ ਆਰੋਪ ਲਾ ਕੇ। ਉਹਨਾਂ 'ਚੋਂ ਉਮਰ ਖਾਲਿਦ ਤੇ ਹੋਰ ਬਹੁਤ ਸਾਰਿਆਂ ਦੇ ਨਾਂ ਅਸੀਂ ਲੈ ਸਕਦੇ ਹਾਂ। ਸਾਡੇ ਪਟਿਆਲੇ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿੱਥੋਂ ਦਾ ਮੈਂ ਇੱਕ ਵਿਦਿਆਰਥੀ ਰਿਹਾ, ਅਸੀਂ ਇਹ ਕਦੇ ਨਹੀਂ ਦੇਖਿਆ ਕਿ ਨਿੱਕੀ ਜਿਹੀ ਗੱਲ ਦੇ ਉੱਤੇ ਕਿਸੇ ਵਿਦਿਆਰਥੀ ਨੂੰ ਰਸਟੀਕੇਟ ਕਰ ਦਿੱਤਾ ਜਾਵੇ। ਪਟਿਆਲਾ ਯੂਨੀਵਰਸਿਟੀ ਦੇ ਅੰਡਰ ਪੈਂਦਾ ਗੌਰਮੈਂਟ ਮਹਿੰਦਰਾ ਕਾਲਜ ਪਟਿਆਲਾ। ਬਹੁਤ ਵੱਡਾ ਨਾਂ ਹੈ ਉਸ ਕਾਲਜ ਦਾ, ਬੜਾ ਉੱਥੇ ਨਾਮੀ ਗ੍ਰਾਮੀ ਲੋਕ ਉਸ ਕਾਲਜ ਨੇ ਪੈਦਾ ਕੀਤੇ ਹੈ। ਤੇ ਕੱਲ੍ਹ ਇੱਕ ਵਿਦਿਆਰਥੀ ਜਿਹੜਾ ਹੈ ਉੱਥੋਂ ਦਾ, ਉਸ ਨੂੰ ਰਸਟੀਕੇਟ ਕਰਤਾ ਕਾਲਜ ਨੇ। ਰਸਟੀਕੇਟ ਦਾ ਮਤਲਬ ਹੈ ਉਸ ਨੂੰ ਕਾਲਜ ਚੋਂ ਕੱਢ ਦਿੱਤਾ, ਕਾਲਜ 'ਚ ਵੜਨ 'ਤੇ ਪਾਬੰਦੀ ਲਾ ਦਿੱਤੀ, ਉਹਦੀ ਕੋਈ ਇਨਕੁਆਇਰੀ ਨਹੀਂ ਕੀਤੀ। ਇਲਜ਼ਾਮ ਕੀ ਹੈ ਵੀ ਉਹ ਕਾਲਜ ਦਾ ਮਾਹੌਲ ਖਰਾਬ ਕਰ ਰਿਹਾ ਹੈ। ਮਾਹੌਲ ਕਿਵੇਂ ਖਰਾਬ ਕਰਦਾ ਹੈ ਕਿ ਉਹਨੇ ਜਿਹੜੇ ਕਿਸਾਨ ਸ਼ੰਭੂ ਤੇ ਇੱਥੋਂ ਫੜੇ ਹੈ, ਗ੍ਰਿਫਤਾਰ ਕੀਤੇ ਹੈ, ਉਹਨਾਂ 'ਤੇ ਤਸ਼ੱਦਦ ਕੀਤਾ ਹੈ, ਉਹਦੇ ਵਿਰੁੱਧ ਬੋਲਿਆ ਉਹ। ਇਹ ਤਾਂ ਫਿਰ ਉਹਨੂੰ ਸ਼ਾਬਾਸ਼ ਮਿਲਣੀ ਚਾਹੀਦੀ ਸੀਗੀ, ਉਹਨੂੰ ਚੱਕ ਕੇ ਕਾਲਜ ਚੋਂ ਬਾਹਰ ਕੱਢ। ਉਸ ਨੂੰ ਕਾਲਜ ਚੋਂ ਬਾਹਰ ਕੱਢਣ ਦਾ ਕੋਈ ਆਧਾਰ ਨਹੀਂ ਗਾ, ਲਿਖਿਆ ਵੀ ਨਹੀਂ ਵੀ ਕਾਲਜ ਦਾ ਮਾਹੌਲ ਖਰਾਬ ਕੀਤਾ ਹੈ। ਪਤਾ ਲੱਗਿਆ ਵੀ ਉਹ ਕਿਸਾਨਾਂ ਦੇ ਹੱਕ 'ਚ ਬੋਲਿਆ, ਇਸ ਕਰਕੇ ਉਹਨੂੰ ਬਾਹਰ ਕੱਢਤਾ। ਅਸੀਂ ਇਸ ਰਸਟੀਕੇਸ਼ਨ ਦੀ ਘੋਰ ਨਿੰਦਿਆ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਕਹਿੰਦੇ ਹਾਂ ਕਿ ਮਹਿੰਦਰਾ ਕਾਲਜ ਦੇ ਪ੍ਰਿੰਸੀਪਲ ਨੂੰ ਹੁਕਮ ਕਰੇ ਕਿ ਉਹਦੀ ਰਸਟੀਕੇਸ਼ਨ ਰੱਦ ਕੀਤੀ ਜਾਵੇ। ਵੈਸੇ ਵੀ ਇਸ ਕਿਸਮ ਦੀ ਰਸਟੀਕੇਸ਼ਨ ਬਹੁਤ ਹੀ ਮਤਲਬ ਗੈਰ ਕਾਨੂੰਨੀ ਹੈ, ਗੈਰ ਵਿਧਾਨਕ ਹੈ, ਨਿਯਮਾਂ ਦੇ ਉਲਟ ਹੈ, ਕਿਉਂਕਿ ਬਹੁਤ ਗੰਭੀਰ ਗੰਭੀਰ ਇਲਜ਼ਾਮ ਜਦੋਂ ਕਿਸੇ ਵਿਦਿਆਰਥੀਆਂ 'ਤੇ ਲੱਗਦੇ ਹੈ ਤਾਂ ਉਹ ਚਾਹੇ ਸ਼ਰੇਆਮ ਲੋਕ ਮੰਗ ਕਰ ਰਹੇ ਹੋਣ ਵੀ ਇਹਨਾਂ ਨੂੰ ਬਾਹਰ ਕੱਢੋ, ਤਾਂ ਵੀ ਉਹਦੀ ਕੋਈ ਇਨਕੁਆਇਰੀ ਹੁੰਦੀ ਹੈ, ਉਹਦੀ ਕੋਈ ਚਾਰਜ ਸ਼ੀਟ ਪੇਸ਼ ਹੁੰਦੀ ਹੈ, ਉਹ ਇਨਕੁਆਇਰੀ ਰਿਪੋਰਟ ਦਿੰਦੀ ਹੈ, ਫਿਰ ਉਦੋਂ ਬਾਅਦ ਕਿਤੇ ਰਸਟੀਕੇਟ ਹੁੰਦਾ। ਚੁੱਪ ਕਰਕੇ ਨਾਲ ਦੀ ਨਾਲ ਇਹ ਸਮਰੀ ਜਿਹੜਾ ਡਿਸਮਿਸਲ ਨਾਲ ਦੀ ਨਾਲ, ਇਹ ਬਹੁਤ ਹੀ ਗਲਤ ਹੈ ਤੇ ਤੁਰੰਤ ਰੱਦ ਹੋਣੀ ਚਾਹੀਦੀ ਹੈ, ਪਹਿਲੀ ਗੱਲ। ਦੂਸਰੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਡੀਡੀਏ, ਜਿਹੜੀ ਦਿੱਲੀ ਡਿਵੈਲਪਮੈਂਟ ਅਥਾਰਟੀ ਹੈ ਜਿਹੜੀ, ਉਸ ਨੇ ਉੱਥੇ ਦੇ ਗਰੀਨ ਏਰੀਆ ਦੇ ਵਿੱਚ, ਜਿਹੜਾ ਗਰੀਨ ਏਰੀਆ ਹੈਗਾ ਧਰ ਸੜਕਾਂ ਦੇ ਆਲੇ ਦੁਆਲੇ, ਉਹਦੇ ਵਿੱਚ ਬਣੇ ਹੋਏ ਤਿੰਨ ਮੰਦਰ ਜਿਨ੍ਹਾਂ ਨੂੰ ਢਾਉਣ ਲਈ ਮਾਨਯੋਗ ਹਾਈ ਕੋਰਟ ਨੇ ਹੁਕਮ ਕੀਤਾ ਸੀਗਾ, ਉਹਨਾਂ ਨੂੰ ਢਾਉਣ ਤੋਂ ਟਾਲਾ ਵੱਟ ਲਿਆ। ਕੱਲ੍ਹ ਸਵੇਰੇ ਚਾਰ ਵਜੇ ਉਹਨਾਂ ਦੀ ਟੀਮ ਉੱਥੇ ਗਈ ਤੇ ਉੱਥੋਂ ਦਾ ਜਿਹੜਾ ਐਮ ਐਲ ਏ ਹੈ ਪਟਪੜਗੰਜ ਦਾ, ਬੀਜੇਪੀ ਦਾ ਐਮ ਐਲ ਏ ਨੇਗੀ, ਰਵਿੰਦਰ ਸਿੰਘ ਨੇਗੀ, ਉਹ ਜਾ ਕੇ ਉਸ ਨੂੰ ਰੋਕ ਆਉਂਦਾ ਤੇ ਉਹ ਮੰਦਿਰ ਢਾਹੇ ਨਹੀਂ। ਅਸੀਂ ਕੋਈ ਮੰਦਿਰਾਂ ਨੂੰ ਢਾਉਣ ਦੇ ਹੱਕ 'ਚ ਨਹੀਂ, ਪਰ ਜਿਹੜੇ ਐਨਕਰੋਚਡ ਹੈ, ਜਿਨ੍ਹਾਂ ਬਾਰੇ ਹਾਈ ਕੋਰਟ ਕਹਿ ਰਹੀ ਹੈ ਵੀ ਜਿੰਨੀ ਐਨਕਰੋਚਮੈਂਟ ਹੈ ਹਰ ਤਰ੍ਹਾਂ ਦੀ, ਚਾਹੇ ਕਿਸੇ ਦਾ ਘਰ ਹੈ ਤੇ ਚਾਹੇ ਕਿਸੇ ਦਾ ਮੰਦਿਰ ਹੈ ਤੇ ਚਾਹੇ ਕੋਈ ਗੁਰਦੁਆਰਾ ਹੈ, ਚਾਹੇ ਕੋਈ ਮਸਜਿਦ ਹੈ, ਕੋਈ ਵੀ ਚੀਜ਼ ਹੈ ਜਿਹੜੀ ਉਸ ਜਗ੍ਹਾ ਤੇ ਉੱਤੇ ਬਣੀ ਹੋਈ ਹੈ ਗ੍ਰੀਨ ਬੈਲਟ ਦੇ ਵਿੱਚ, ਉਹ ਢਾਹੀ ਜਾਣੀ ਚਾਹੀਦੀ ਹੈ। ਤੇ ਫਿਰ ਉਹ ਕਿਉਂ ਨਹੀਂ ਢਾਹੇ? ਦੂਜੇ ਪਾਸੇ ਅਸੀਂ ਉੱਥੇ ਦੇਖਿਆ ਵੀ ਉੱਥੇ ਵੱਡੀ ਇੱਕ ਪੁਰਾਣੀ ਮਸਜਿਦ, ਦੋ ਢਾਈ ਸੌ ਸਾਲ ਪੁਰਾਣੀ, ਉਹਨੂੰ ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਕਿਸੇ ਗੱਲ ਤੋਂ ਢਾਹ ਕੇ ਹੀ ਪਤਾ ਲੱਗਿਆ ਵੀ ਢਹਿ ਗਈ ਉਹ। ਉੱਥੇ ਜਹਾਂਗੀਰਪੁਰੀ ਦੇ ਵਿੱਚ ਲੋਕਾਂ ਦੇ ਘਰ ਢਾਹੇ ਜਾ ਰਹੇ ਹੈ। ਸੁਪਰੀਮ ਕੋਰਟ ਨੇ ਉੱਤੇ ਸਟੇ ਲਾ ਦਿੱਤੀ। ਸੁਪਰੀਮ ਕੋਰਟ ਦੇ ਆਰਡਰ ਕਿਉਂਕਿ ਪਹੁੰਚੇ ਨਹੀਂ, ਇਸ ਕਰਕੇ, ਹਾਲਾਂਕਿ ਖਬਰਾਂ ਆ ਗਈਆਂ ਵੀ ਉਹਨੇ ਸਟੇ ਲਾਤੀ, ਪਰ ਉਹਨਾਂ ਨੂੰ ਢਾਉਣ ਤੋਂ ਰੁਕੇ ਨਹੀਂ। ਤੀਜਾ, ਯੂਪੀ ਦੇ ਸੰਭਲ ਦੇ ਵਿੱਚ ਤੇਤੀ ਜਣਿਆਂ ਨੂੰ ਨੋਟਿਸ ਦਿੱਤੇ ਇੱਕ ਮਸਜਿਦ ਦਾ ਤੇ ਤੇਤੀ ਜਣਿਆਂ ਦੇ ਘਰਾਂ ਦੇ, ਵੀ ਤੁਹਾਡੇ ਘਰ ਕਿਉਂ ਨਾ ਢਾਹ ਦਈਏ। ਉਹ ਆਪਣੀਆਂ ਡੀਡ ਦਿਖਾ ਰਹੇ ਆ ਵੀ ਸਾਡੇ ਆਹ ਅਸੀਂ ਰਜਿਸਟਰੀਆਂ ਕਰਾਈਆਂ ਹੋਈਆਂ ਨੇ ਸਰਕਾਰੀ ਤੌਰ ਤੇ। ਇਹਦੇ ਬਾਵਜੂਦ ਉੱਧਰ ਨੂੰ ਲੱਗੇ ਹੋਏ। ਇਹ ਜਿਹੜਾ ਦੋਗਲਾ ਕਿਰਦਾਰ ਹੈ ਨਾ, ਜਿਹੜੀਆਂ ਸਾਂਝੀਆਂ, ਇੱਕ ਤਾਂ ਕਿਸੇ ਗਰੀਬ ਆਦਮੀਆਂ ਨੇ ਘਰ ਬਣਾਏ ਹੋਏ ਹੈ ਕਿਸੇ ਸਾਂਝੀ ਥਾਂ ਦੇ ਉੱਤੇ, ਬਿਲਕੁਲ ਜੇ ਸਰਕਾਰ ਕਹਿੰਦੀ ਹੈ ਵੀ ਅਸੀਂ ਘਰ ਦੇਣੇ ਆ ਲੋਕਾਂ ਨੂੰ, ਸਿਰ ਤੇ ਛੱਤ ਦੇਣੀ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਤਾਂ ਉਹ ਤਾਂ ਜ਼ਮੀਨ ਵੀ ਦਿੰਦੇ ਆ ਤੇ ਘਰ ਬਣਾ ਕੇ ਵੀ ਦਿੰਦੇ ਆ। ਇੱਥੇ ਬੰਦੇ ਨੇ ਆਪਣੀ ਮਰਜ਼ੀ ਨਾਲ ਘਰ ਬਣਾ ਲਿਆ, ਜ਼ਮੀਨ ਸਰਕਾਰੀ ਹੈ, ਉਹ ਇਹਦੇ 'ਚ ਕਿਹੜੀ ਮੌਤ ਆ ਗਈ? ਉਹ ਤਾਂ ਰੱਖਣੇ ਚਾਹੀਦੇ ਆ, ਕਿਸੇ ਦੇ ਹੋਣ ਚਾਹੇ, ਉਹ ਬਿਲਕੁਲ ਨਹੀਂ ਢਾਹੇ ਜਾਣੇ ਚਾਹੀਦੇ, ਕਿਸੇ ਨੂੰ ਬੇਘਰਾ ਨਹੀਂ ਕੀਤਾ ਜਾਣਾ ਚਾਹੀਦਾ। ਦੂਜਾ, ਕਿਸੇ ਨੇ ਆਪਣੇ ਹੀ ਆਪ ਨੂੰ ਅਮੀਰ ਦੱਸਣ ਲਈ ਤੁਹਾਡੇ ਕਿੱਲਿਆਂ ਦੇ ਕਿੱਲੇ ਵਲ ਲਏ, ਉਹ ਜ਼ਰੂਰ ਉਹ ਉਹ ਜ਼ਰੂਰ ਖਾਲੀ ਕਰਾਏ ਜਾਣੇ ਚਾਹੀਦੇ ਆ। ਫਰਕ ਕਰਨਾ ਚਾਹੀਦਾ ਇਸ ਦੇ ਵਿੱਚ। ਕਿਸੇ ਨੇ ਬਹੁਤ ਲੋੜ ਅਨੁਸਾਰ ਕੋਈ ਚੀਜ਼ ਬਣਾਈ ਹੈ ਤੇ ਕਿਸੇ ਨੇ ਅਮੀਰ ਹੋਣ ਲਈ ਬਣਾਈ ਹੈ, ਦੋਨਾਂ 'ਚ ਫਰਕ ਹੈਗਾ ਇੱਕ। ਤੇ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਜਿਹੜੀ ਕਰਨੀ ਹੈ ਕਿ ਕਿਸਾਨਾਂ ਦੀ ਗੱਲ ਚੱਲਦੀ ਹੈ। ਕਿਸਾਨ ਸਾਡੇ ਬਹੁਤ ਮਾੜਾ ਹੋਇਆ, ਜੇ ਦੇਖਦੇ ਹੁਣ ਗਾਹਾਂ ਆਉਣ ਵਾਲਾ ਸਮਾਂ ਕਿਹੋ ਜਿਹਾ ਹੁੰਦਾ ਹੈ। ਅੱਜ ਦੀ ਖਬਰ ਇਹ ਹੈ ਕਿ ਆਂਧਰਾ ਪ੍ਰਦੇਸ਼ ਦਾ ਜਿਹੜਾ ਵਿਜੇਵਾੜਾ ਹੈ, ਉੱਥੋਂ ਦਾ ਇੱਕ ਪਿੰਡ ਹੈ ਪੁਰਾਣਕੀ। ਪੁਰਾਣਕੀ ਪਿੰਡ ਦੀ ਜਿਹੜੀ ਮੰਡੀ ਹੈ, ਉੱਥੇ ਹਲਦੀ ਜਿਹੜੀ ਹੈ, ਜਿਹੜੀ ਸੁਨਹਿਰੀ ਰੰਗੀ ਹਲਦੀ ਹੈ, ਉੱਥੇ ਉਸ ਹਲਦੀ ਦੇ ਢੇਰਾਂ ਦੇ ਢੇਰ ਲੱਗੇ ਪਏ ਹੈ, ਕੋਈ ਖਰੀਦਦਾਰ ਨਹੀਂ ਪਹੁੰਚ ਰਿਹਾ। ਉਹ ਬਹੁਤ ਹੀ ਨਿਗੂਣੀਆਂ ਕੀਮਤਾਂ ਤੇ ਵੇਚਣ ਲਈ ਮਜਬੂਰ ਨੇ ਉਸ ਹਲਦੀ ਨੂੰ। ਸਾਡੇ ਪੰਜਾਬ ਦੇ ਕਿਸਾਨਾਂ ਨੂੰ ਪਾਠ ਪੜ੍ਹਾਇਆ ਜਾਂਦਾ ਹੈ, ਮੈਂ ਸਮਝਦਾ ਵੀ ਜਿਹੜੇ ਪੜ੍ਹਾਇਆ ਜਾਂਦਾ ਵੀ ਇਹ ਕਣਕ ਤੇ ਝੋਨਾ ਛੱਡ ਕੇ ਕੋਈ ਹੋਰ ਫਸਲਾਂ ਬੀਜਣ। ਜੇ ਉਹ ਫਸਲਾਂ ਨਹੀਂ ਖਰੀਦਦੇ, ਇੱਥੇ ਬਥੇਰੀਆਂ ਬੀਜ ਬੀਜ ਕੇ ਦੇਖ ਲਈਆਂ, ਨਹੀਂ ਖਰੀਦੀਆਂ ਕਿਸੇ ਨੇ, ਰੁਲਦੀਆਂ ਰਹੀਆਂ, ਉਹਨਾਂ ਨੂੰ ਘਾਟੇ ਪਏ। ਉਹ ਆਂਧਰਾ ਪ੍ਰਦੇਸ਼ ਦੀ ਮੰਡੀ 'ਚ ਜਾਇਆ ਹੁਣ ਇੱਕ ਵਾਰੀ ਜਰਾ ਉੱਥੇ ਪਿੱਛੇ ਹੋਰ ਆਪਣੇ ਕਰਨਾਟਕਾ ਦੀਆਂ ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਉੱਥੋਂ ਦੀ ਜਿਹੜੀਆਂ ਲੋਕਲ ਫਸਲਾਂ ਨੇ ਉਹ ਰੁਲਦੀਆਂ ਰਹੀਆਂ ਨੇ।
ਕਿਸਾਨਾਂ ਬਾਰੇ ਸਰਕਾਰ ਦੀ ਨੀਤੀ ਬਹੁਤ ਮਾੜੀ ਹੈ, ਕੇਂਦਰ ਸਰਕਾਰ ਦੀ ਬਹੁਤ ਮਾੜੀ ਹੈ, ਸੂਬਿਆਂ ਨੂੰ ਵੀ ਇਹਦੇ ਤੇ ਗੌਰ ਕਰਨ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਦਾ ਇੱਕ ਖਾਸ ਯਾਰ ਐਲੋਨ ਮਸਕ, ਹੁਣ ਤਾਂ ਮੋਦੀ ਨਾਲ ਵੀ ਉਹਦੀ ਦੋਸਤੀ ਹੈ। ਮੋਦੀ ਸਾਹਿਬ ਗਏ ਤਾਂ ਪੂਰੇ ਆਪਣਾ ਸਾਡਾ ਜਿਹੜਾ ਫੋਰਨ ਮਿਨਿਸਟਰ ਹੈ ਜੈ ਸ਼ੰਕਰ, ਉਹ ਤੋਂ ਲੈ ਕੇ ਪੂਰਾ ਲਾਣਾ ਬਾਣਾ ਉੱਥੇ ਬੈਠਾ ਇੱਕ ਪਾਸੇ ਸਰਕਾਰੀ ਡੈਲੀਗੇਸ਼ਨ, ਦੂਜੇ ਪਾਸੇ ਉਹ ਆਉਂਦਾ, ਉਹਦੇ ਘਰ ਵਾਲੀ ਤੇ ਬੱਚੇ ਤੇ ਹੋਰ ਉਹ ਤੁਰੇ ਫਿਰਦੇ ਆ ਵੀ ਜਿਵੇਂ ਜਿਵੇਂ ਕਿਤੇ ਮੇਲੇ 'ਚ ਆਏ ਹੁੰਦੇ ਆ। ਉਦੋਂ ਬਾਅਦ ਉਸੇ ਐਲਨ ਮਸਕ ਅੱਗੇ ਝੁੱਕ ਕੇ ਭਾਰਤ ਦੀਆਂ ਦੋ ਜਿਹੜੀਆਂ ਟੈਲੀਕਾਮ ਕੰਪਨੀਆਂ ਨੇ, ਜੀਓ ਤੇ ਏਅਰਟੈਲ, ਉਹ ਉਹਦੇ ਨਾਲ ਸਮਝੌਤਾ ਕਰ ਜਾਂਦੀਆਂ ਨੇ। ਉਹਦੀ ਜਿਹੜੀ ਸਟਾਰ ਲਿੰਕ ਹੈ ਕੰਪਨੀ, ਉਹਦੇ ਨਾਲ ਸਮਝੌਤਾ ਕਰ ਲੈਂਦੀਆਂ ਨੇ। ਉਹਦੇ ਨਾਲ ਰਲ ਕੇ ਹੁਣ ਪੰਜਾਬ ਭਾਰਤ ਦੇ ਲੋਕਾਂ ਨੂੰ ਲੁੱਟਣਗੇ। ਪਲੱਸ ਜਿਹੜਾ ਇੱਕ ਬਹੁਤ ਵੱਡਾ ਸਕੈਮ ਬਣਿਆ ਸੀਗਾ ਡਾਕਟਰ ਮਨਮੋਹਨ ਸਿੰਘ ਵੇਲੇ ਵੀ ਇਹਨਾਂ ਨੇ ਟੂ ਜੀ ਘੁਟਾਲਾ ਕੀਤਾ ਹੈਗਾ, ਜਿਹੜਾ ਸਪੈਕਟਰਮ ਹੁੰਦਾ ਸੀ ਵੀ ਉਹ ਜਿਹੜਾ ਬੰਦਾ ਜਿਵੇਂ ਆਇਆ ਉਹਨੂੰ ਉਸੇ ਟਾਈਮ ਉਹਦੇ ਦੇ ਦਿੱਤਾ ਤੇ ਉਹਦੀ ਨਿਲਾਮੀ ਨਹੀਂ ਕੀਤੀ। ਇੱਥੇ ਕਿਹੜੀ ਨਿਲਾਮੀ ਕੀਤੀ ਹੈ? ਭਾਰਤ ਸਰਕਾਰ ਨੂੰ, ਸਾਡੇ ਖਜ਼ਾਨੇ ਨੂੰ, ਆਮ ਲੋਕਾਂ ਨੂੰ ਕਿੰਨਾ ਘਾਟਾ ਪਿਆ, ਇਹ ਦੇਖਣ ਵਾਲੀ। ਦੂਜਾ, ਇੱਕ ਇਹਨਾਂ ਨੇ ਕਾਨੂੰਨ ਬਦਲਿਆ ਪਿੱਛੇ I T act ਦੇ ਵਿੱਚ, ਉਹਦੇ 'ਚ ਜਿਹੜਾ ਹੈ ਇੱਕ ਧਾਰਾ ਉਨਾਸੀ ਤਿੰਨ ਵੀਹ ਜੋੜਤੀ। ਉਹਦੇ ਮੁਤਾਬਕ ਇੱਕ ਉਹਨਾਂ ਨੇ ਸਹਿਯੋਗ ਨਾਂ ਦਾ ਪੋਰਟਲ ਬਣਾਇਆ ਹੋਇਆ ਹੋਮ ਮਿਨਿਸਟਰ ਦੇ ਅੰਡਰ, ਅਮਿਤ ਸ਼ਾਹ ਜੀ ਦੇ ਅੰਡਰ। ਆ ਮੈਂ ਵੀਡੀਓ ਬਣਾ ਰਿਹਾ, ਜੇ ਉਹਨਾਂ ਨੂੰ ਐ ਲੱਗਦਾ ਵੀ ਇਹ ਗਲਤ ਹੈ ਤਾਂ ਉਹਨਾਂ ਨੇ ਮੈਨੂੰ ਹੁਕਮ ਕਰਨਾ ਵੀ ਇਹਨੂੰ ਬੰਦ ਕਰ ਦੇ, ਸਿਰਫ ਹੁਕਮ ਕਰਨਾ। ਕਿਉਂ ਬੰਦ ਕਰ ਦੇ, ਕਾਰਨ ਕੀ ਹੈ? ਉਣਾਸਠ ਜਿਹੜਾ ਉਣਹੱਤਰ ਹੈ ਉਹਦੀ ਧਾਰਾ I T act ਦੀ, ਉਹ ਕਹਿੰਦੀ ਹੈ ਵੀ ਦੱਸਣਾ ਚਾਹੀਦਾ ਵੀ ਕਿਉਂ ਬੰਦ ਕਰਨਾ ਹੈ, ਕਾਰਨ ਕੀ ਹੈ। ਉਹ ਹੁਣ ਕਹਿੰਦੇ ਵੀ ਕਾਰਨ ਨਹੀਂ ਅਸੀਂ ਦੱਸਦੇ, ਸਹਿਯੋਗ ਹੈ ਤੁਹਾਡਾ, ਸਾਨੂੰ ਸਹਿਯੋਗ ਕਰੋ ਤੁਸੀਂ, ਇਹ ਅਸੀਂ ਤੁਹਾਨੂੰ ਕਹਿ ਤਾ ਬੰਦ ਕਰੋ, ਛੱਤੀ ਘੰਟੇ ਜੇ ਬੰਦ ਨਾ ਕਰਿਆ ਤਾਂ ਅਸੀਂ ਤੁਹਾਨੂੰ ਜੁਰਮਾਨੇ ਲਾ ਦਿਆਂਗੇ। ਜਿਹੜੇ ਪਲੇਟਫਾਰਮ ਤੇ ਇਹ ਚੜ੍ਹਨਗੇ ਉਹਨਾਂ ਨੂੰ ਜੁਰਮਾਨੇ, ਦੂਜਿਆਂ ਨੂੰ ਜੁਰਮਾਨੇ, ਵਿੱਚ ਸਾਡੇ ਵਰਗਿਆਂ ਨੂੰ ਜੁਰਮਾਨੇ, ਜਾਣੀ ਲੋਕਾਂ ਦਾ ਗਲਾ ਘੁੱਟਣ ਲਈ ਹੈ। ਹੁਣ ਐਲਨ ਮਸਕ ਸਾਹਿਬ ਪੈ ਗਏ, ਉਹਨਾਂ ਨੇ ਕਰਨਾਟਕਾ ਦੀ ਜਿਹੜੀ ਹਾਈ ਕੋਰਟ ਹੈ ਉਹਦੇ ਵਿੱਚ ਇੱਕ ਮੁਕੱਦਮਾ ਦਰਜ ਕਰਾਤਾ ਭਾਰਤ ਸਰਕਾਰ ਦੇ ਉੱਤੇ। ਉਹ ਕਹਿੰਦੇ ਵੀ ਇਹ ਬਿਲਕੁਲ ਗਲਤ ਹੈ, ਇਹ ਜੋ ਕਾਨੂੰਨ ਦੀ ਤੁਹਾਡੀ ਪ੍ਰੋਵੀਜ਼ਨ ਹੈ ਉਸ ਦੇ ਉਲਟ ਕਰ ਰਹੇ ਹੋ ਤੁਸੀਂ। ਹਾਲਾਂਕਿ ਇਸੇ ਐਲਨ ਮਸਕ ਨੇ ਬ੍ਰਾਜ਼ੀਲ ਦੇ ਵਿੱਚ ਜਦੋਂ ਪੰਗਾ ਲਿਆ ਸੀ ਵੀ ਅਸੀਂ, ਉਹ ਕਹਿੰਦੇ ਵੀ ਤੇਰੇ ਜਿਹੜਾ ਪਲੇਟਫਾਰਮ ਹੈ ਐਕਸ, ਜਿਹਨੂੰ ਟਵਿੱਟਰ ਪਹਿਲਾਂ ਕਹਿੰਦੇ ਰਹੇ ਆ, ਉਹਦੇ ਉੱਤੇ ਜਿਹੜੀਆਂ ਝੂਠੀਆਂ ਤੇ ਜਿਹੜੀਆਂ ਨਫ਼ਰਤੀ ਜਿਹੜੀਆਂ ਪੋਸਟਾਂ ਨੇ ਉਹ ਅਸੀਂ ਪੈਣ ਨਹੀਂ ਦੇਣੀਆਂ। ਇਹ ਕਹਿੰਦਾ ਸੀ ਨਹੀਂ, ਜੋ ਪੈਂਦਾ ਪੈਣ ਦਿਓ, ਫਰੀਡਮ ਆਫ ਐਕਸਪ੍ਰੈਸ਼ਨ ਹੈ।
ਤੇ ਉਹ ਉਹਨਾਂ ਦਾ ਲ- ਝਗੜਾ ਰਿਹਾ। ਫਿਰ ਉਹਨੇ ਕਿਹਾ, ਓਕੇ, ਦੱਸ ਇੰਨੇ ਦਿਨਾਂ ਦੇ ਵਿੱਚ ਕਰਦਾ ਕਰਦਾ ਕਿ ਨਹੀਂ, ਨਹੀਂ ਤਾਂ ਫਿਰ ਤੇਰਾ ਬੋਰੀਆ ਬਿਸਤਰਾ ਗੋਲ ਕਰ ਦਿਆਂਗੇ ਇੱਥੋਂ। ਉਹ ਪਏ ਇਹਨੂੰ ਇਹਨੂੰ ਝੁਕਣਾ ਪਿਆ, ਕਹਿੰਦਾ ਹਾਂ ਠੀਕ ਹੈ, ਤੁਹਾਡੇ ਜੋ ਕਾਨੂੰਨ ਨੇ ਉਹਨਾਂ ਮੁਤਾਬਕ ਮੈਂ ਕਰੂੰਗਾ। ਪਰ ਇੱਥੇ ਭਾਰਤੀ ਕਾਨੂੰਨ ਗਲਤ ਹੈ, ਭਾਰਤੀ ਕਾਨੂੰਨ ਗਲਤ ਹੈ। ਇਹ ਆਮ ਲੋਕਾਂ ਲਈ ਹੈ। ਚਲੋ ਐਲਨ ਮਸਕ ਨੇ ਲੈ ਲਿਆ ਪੰਗਾ, ਚਲ ਚੰਗੀ ਗੱਲ ਹੈ, ਪਰ ਇਹ ਆਮ ਲੋਕਾਂ ਦਾ ਵੀ ਗਲਾ ਘੁੱਟਣ ਵਾਲਾ ਕਾਨੂੰਨ ਹੈ ਜਿਹੜਾ ਭਾਰਤ ਸਰਕਾਰ ਨੇ ਬਣਾਇਆ ਹੋਇਆ ਹੈ। ਹੁਣ ਦੇਖਦੇ ਹਾਂ ਭਾਰਤ ਸਰਕਾਰ ਇਹਦੇ ਤੇ ਕੀ ਕਰਦੀ ਹੈ। ਦੂਜੇ ਬੰਨੇ ਨਾਲ ਦੀ ਨਾਲ ਹੈ ਜਿਹੜਾ ਐਲਨ ਮਸਕ ਦੀ ਇੱਕ ਚੈਟਬੋਟ ਹੈਗਾ ਗਰੋਕ ਏ ਆਈ, ਜਿਹੜਾ ਆਰਟੀਫੀਸ਼ੀਅਲ ਇੰਟੈਲੀਜੈਂਸ, ਉਹਦੇ ਉੱਤੇ ਬਹੁਤ ਲੋਕ ਪਾ ਰਹੇ ਹੈ, ਉਹਦੇ ਤੇ ਸਵਾਲ ਪੁੱਛੇ ਜਾ ਰਹੇ ਹੈ, ਮੋਦੀ ਫਾਸਿਸਟ ਹੈ ਕਿ ਨਹੀਂ, ਮੋਦੀ ਕੀ ਹੈ, ਸਭ ਤੋਂ ਵੱਧ ਜਿਹੜਾ ਫਿਰਕਾ ਪ੍ਰਸਤ ਕੌਣ ਹੈ ਭਾਰਤ ਦਾ ਤੇ ਫਲਾਣਾ, ਬਹੁਤ ਜਵਾਬ ਸੁਣ ਰਹੇ ਹੈ ਤੇ ਲੋਕ ਮਜ਼ੇ ਲੈ ਰਹੇ ਹੈ। ਇਕੱਲੇ ਮਜ਼ੇ ਲੈਣ ਦੀ ਗੱਲ ਨਹੀਂ ਗੀ। ਉਸ ਦੇ ਵਿੱਚ ਹੁਣ ਕਿਉਂਕਿ ਉਹ ਜੇ ਕੋਈ ਗਾਲਾਂ ਕੱਢਦਾ ਤਾਂ ਉਹ ਗਾਲਾਂ ਦੇ ਵਿੱਚ ਜਵਾਬ ਦਿੰਦਾ ਹੈ, ਤੇ ਉਹ ਹੁਣ ਮੋਦੀ ਜੀ ਦੇ ਯਾਰ ਦਾ ਹੈਗਾ ਪਲੇਟਫਾਰਮ, ਉਹਨੂੰ ਕਿਵੇਂ ਕਹਿਣ? ਅੱਜ ਹਿੰਦੂ ਨੇ ਖਬਰ ਲਾਈ ਹੈ, ਦਾ ਹਿੰਦੂ ਨੇ, ਕਿ ਭਾਰਤ ਸਰਕਾਰ ਦੇ ਅਧਿਕਾਰੀ ਨੇ ਆਪਣਾ ਨਾਂ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਵੀ ਅਸੀਂ ਨੋਟਿਸ ਤਾਂ ਨਹੀਂ ਉਹਨਾਂ ਨੂੰ ਭੇਜਿਆ, ਪਰ ਉਹਨਾਂ ਨਾਲ ਗੱਲਬਾਤ ਜ਼ਰੂਰ ਚਲਾਈ ਹੈ ਵੀ ਥੋੜ੍ਹਾ ਜਿਹਾ ਸਾਡਾ ਲਿਹਾਜ਼ ਕਰੋ ਇਸ ਗੱਲ ਤੇ, ਮੋਦੀ ਦੇ ਖਿਲਾਫ ਇੰਨਾ ਕਿਉਂ ਪ੍ਰਚਾਰ ਚੱਲ ਰਿਹਾ, ਇਹਨੂੰ ਰੋਕ ਲਾਓ, ਇਹਦੇ ਤੇ ਕੋਈ ਕੰਟਰੋਲ ਕਰੋ। ਇੱਧਰ ਨੂੰ ਵੀ ਪਏ ਹੋਏ ਹੈ। ਤੇ ਦੇਖਦੇ ਹਾਂ ਕਿ ਉਹਦਾ ਜਿਹੜਾ ਗਰੋਕ ਹੈ ਉਹ ਦਬਦਾ ਕਿ ਭਾਰਤ ਸਰਕਾਰ ਦਬਦੀ ਹੈ ਜਾਂ ਕੁਝ ਹੋਰ ਕੱਢਦੇ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।